ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਵੀ ਸੰਗਤ, ਤੁਹਾਨੂੰ ਦਿਖਾਉਣੇ ਆ ਜੀਂਦ ਰਿਆਸਤ। ਦੇਖੋ, ਬੀਬੀ ਬਲਦੇਵ ਬਲਦੇਵ ਕੌਰ ਰਾਜ ਕੁਮਾਰੀ ਮਹਾ ਰਾਜਾ ਰਘੁਵੀਰ ਸਿੰਘ ਬਹਾਦਰ। ਜੀਂਦ ਰਿਆਸਤੀ ਸਮਾਧੀਆਂ ਸੰਗਰੂਰ, ਬਹੁਤ ਕੀਮਤੀ ਇਤਿਹਾਸ ਸਾਡਾ, ਹਿਸਟਰੀ ਪੰਜਾਬ ਦੀ, ਸਿੱਖ ਰਾਜ ਦੀਆਂ ਨਿਸ਼ਾਨੀਆਂ। ਅੱਜ ਖੰਡਰ ਬਣ ਗਿਆ ਸਾਰਾ ਕੁਛ। ਵੇਖੋ, ਆਮ ਜਿਹੀਆਂ ਗੱਲਾਂ ਨਹੀਂ ਹੈ ਇਹ। ਲੋਕ ਗੰਦ ਮੰਦ ਨੂੰ ਤਾਂ ਫੁੱਲ ਸਪੋਰਟ ਕਰਦੇ ਨੇ, ਫਿਰ ਕਹਿੰਦੇ ਚੰਗੀਆਂ ਵੀਡੀਓ ਨਹੀਂ ਆਉਂਦੀਆਂ। ਕਰੂ ਕੀ ਅਗਲਾ? ਵੇਖੋ, ਇਹ ਸਮਾਧੀਆਂ ਨੇ ਰਾਜਿਆਂ ਦੀਆਂ। ਅੰਦਰੋਂ ਵੀ ਦਿਖਾ ਦਈਏ। ਦੇਖੋ, ਕਿਆ ਬਾਤ ਆ। ਬਹੁਤ ਕੀਮਤੀ ਇਤਿਹਾਸ ਹੈ ਜੀਂਦ ਰਿਆਸਤੀ ਰਾਜਿਆਂ ਦੀਆਂ ਯਾਦਾਂ ਨੇ ਇਹ। ਇੱਧਰਲੇ ਪਾਸੇ ਵੂਮਨ ਕਾਲਜ, ਪਰਲੇ ਪਾਸੇ ਉੱਧਰ। ਇਹ ਆਲੇ ਦੁਆਲੇ ਖੂੰਜਿਆਂ 'ਚ ਪਹਿਰੇਦਾਰ ਖੜਦੇ ਹੁੰਦੇ ਸੀ। ਵੇਖੋ ਤੇ ਇੱਧਰ ਵੀ ਖੂੰਜਾ, ਪਰਲੇ ਪਾਸੇ ਵੀ ਖੂੰਜਾ। ਆਹ ਵੇਖੋ, ਬਹੁਤ ਕੀਮਤੀ ਇਤਿਹਾਸ ਹੈ। ਪੰਜਾਬ ਦੇ ਲੋਕ ਅਣਜਾਣ ਨੇ ਇਹ ਚੀਜ਼ਾਂ ਤੋਂ, ਪਰ ਆਪਾਂ ਵੇਖਣੀ ਨਹੀਂ ਕਿੱਥੇ ਆ ਕੁਛ।
ਆ ਲਾਈਵ ਵਾਲੇ ਵੀ ਦੇਖ ਕੇ ਨਾਲ ਦੀ ਨਾਲ ਛੱਡ ਦਿੰਦੇ ਨੇ ਵੀ ਕੀ ਹੈ। ਕੋਈ ਗੰਦੀ ਮੰਦੀ ਵੀਡੀਓ ਹੁੰਦੀ, ਲਾਈਵ ਚੱਲ ਰਹੀ ਹੁੰਦੀ, ਕੋਈ ਛੱਡ ਜੇ, ਰੱਬ ਰੱਬ। ਸਲਾਮ ਹੈ ਲੋਕਾਂ ਦੀ ਸੋਚ ਦੇ, ਗੰਦ ਮੰਦ ਭਰਿਆ ਪਿਆ ਲੋਕਾਂ ਦੇ ਦਿਮਾਗ 'ਚ। ਤੇ ਆਹ ਜਿਹੜੀ ਹੈ ਨਾ ਆਹ ਸਮਾਧੀ, ਇਹ ਰਾਜੇ ਰਣਵੀਰ ਦੀ ਆ। ਕਹਿੰਦੇ ਜਿਹਦੇ ਨਾਂ ਤੇ ਰਣਵੀਰ ਕਾਲਜ ਬਣਿਆ ਹੋਇਆ ਸੰਗਰੂਰ, ਸੰਗਰੂਰ ਰਾਜੇ ਰਣਵੀਰ, ਰਣਵੀਰ ਰਾਜਾ, ਮਹਾਰਾਜਾ ਰਣਵੀਰ ਸਿੰਘ। ਇਹ ਰਾਜਾ ਗੂੰਗਾ ਬੋਲਾ ਸੀਗਾ। ਇਹ ਆ ਰਿਹਾ ਸੀ ਕਿਤੋਂ ਤੇ ਟ੍ਰੇਨ ਦੇ ਵਿੱਚ ਇਹਨੂੰ ਜ਼ਹਿਰ ਜ਼ੂਰ ਦੇਤਾ ਸੀਗਾ ਕਿਸੇ ਨੇ, ਤੇ ਰਸਤੇ 'ਚ ਮੌਤ ਹੋ ਗਈ ਸੀ ਇਹਦੀ, ਰਾਜੇ ਰਣਵੀਰ ਦੀ। ਇਹ ਜਿਹੜੀ ਆ ਪਿਓਰ ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਹੈ, ਆਮ ਜੀ ਕਾਰੀਗਰਾਂ ਦੀ ਬਣਾਈ ਹੋਈ ਨਹੀਂ ਹੈਗੀ ਮੀਨਾਕਾਰੀ। ਇਹ ਬਹੁਤ ਵਧੀਆ ਕਾਰੀਗਰ ਆਏ ਹੋਏ ਨੇ ਜਿਹੜੇ ਇਹ ਡੇਢ ਦੋ ਸੌ ਸਾਲ ਪੁਰਾਣੇ ਹੋ ਗਿਆ ਸਿਸਟਮ ਜਿਹੜਾ ਇਹ। ਆਹ ਦੇਖੋ, ਅੱਜ ਦੇ ਮਿਸਤਰੀ ਤਾਂ ਪੰਦਰਾਂ ਦਸ ਪੰਦਰਾਂ ਸਾਲ ਬਾਅਦ ਗੜਬੜ, ਨਾਲ ਦੀ ਨਾਲ ਦੁਬਾਰੇ ਸਾਰਾ ਕੁਛ ਡਿੱਗ ਜਾਂਦਾ। ਵੇਖੋ, ਇਹ ਹੁੰਦੀ ਸੀ ਮੇਨ ਡਿਊਟੀ, ਮੇਨ ਗੇਟ ਇਹ ਹੁੰਦਾ ਸੀਗਾ ਆਹ ਵਾਲਾ। ਇੱਧਰ ਦੀ ਆਉਂਦੇ ਹੁੰਦੇ ਸੀ, ਇਹਦੇ ਗੇਟ ਲੱਗਿਆ ਹੋਇਆ ਸੀਗਾ। ਇੱਧਰ ਵੀ ਅੰਦਰ ਵੀ ਬਣੀ ਹੋਈ ਆ ਤੇ ਉਹਨਾਂ ਦੇ ਪਹਿਰੇਦਾਰਾਂ ਦੇ ਖੜਨ ਨੂੰ ਉਹ ਜਿਹੜੀ ਗੁਫਾ ਜਿਹੀ ਲੱਗਦੀ ਆ ਖੜਨ ਵਾਸਤੇ, ਪਹਿਰੇਦਾਰ ਖੜਦੇ ਸੀ ਉਰੇ। ਇੱਧਰ ਵੀ ਦੇਖੋ, ਇੱਧਰ ਵੀ ਬਹੁਤ ਕੀਮਤੀ ਇਤਿਹਾਸ ਹੈ ਇਹ, ਪਰ ਆਪਾਂ ਜਾਣਨ ਹੀ ਨਹੀਂ, ਦੇਖਣ ਹੀ ਨਹੀਂ, ਗੰਦ ਮੰਦ ਦੇਖਣਾ ਲੋਕਾਂ ਨੇ। ਸਿੱਖ ਰਾਜ, ਵਾਹ ਵੀ ਵਾਹ। ਜੇ ਕੋਈ ਨੱਚ ਰਿਹਾ ਹੁੰਦਾ ਨੰਗਾ ਹੂੰ ਜਾਂ ਲੜਾਈ ਪੈ ਰਹੀ ਹੁੰਦੀ, ਇੱਥੇ ਸਿੱਧ ਹੁੰਦਾ ਵੀ ਸਾਡੇ ਦਿਮਾਗਾਂ ਦੇ ਵਿੱਚ ਉਹ ਫਿੱਟ ਹੋ ਗਿਆ, ਦਿਮਾਗਾਂ ਦੇ ਵਿੱਚ ਫਿੱਟ ਹੋ ਗਈਆਂ ਚੀਜ਼ਾਂ। ਸਾਡੇ ਵਰਗੇ ਵੀ ਵਿੱਚੇ ਨੇ, ਅਸੀਂ ਕਿਹੜਾ ਹੋਰ ਦੁਨੀਆ 'ਚ ਰਹਿੰਦੇ ਹਾਂ, ਪਰ ਸੋਚ ਬਦਲਣੀ ਪਊਗੀ ਸੱਜਣੋ। ਵੇਖੋ, ਇਹ ਉੱਪਰ ਜਾਣ ਦਾ ਰਸਤਾ, ਪੌੜੀ ਇੱਧਰ ਚੜ੍ਹਦੀ ਆ। ਹੂੰ।
ਪਰਲੇ ਪਾਸੇ ਸਿਟੀ ਪਾਰਕ ਦਾ ਨਾਮ ਦੇਤਾ। ਉਹ ਵੀ ਸਾਰੀ ਜਗ੍ਹਾ ਜਿਹੜੀ ਸੀਗੀ ਇਹ ਸਾਈ ਸਮਾਧਾਂ ਦੇ ਨਾਂ ਸੀਗੀ ਸੰਗਰੂਰ। ਬਹੁਤ ਕੀਮਤ। ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਜੀ ਦੀ ਵੀ ਸਮਾਧ ਆ। ਵਾਹ ਜੀ ਵਾਹ। ਆਹ ਦੇਖੋ, ਪੜੋ। ਇਹ ਕਹਿੰਦੇ ਬੀਬੀ ਬਲਬੀਰ ਕੌਰ ਰਾਜਕੁਮਾਰੀ ਸੁਪੁੱਤਰੀ ਟਿੱਕਾ ਬਲਬੀਰ ਸਿੰਘ ਬਹਾਦਰ ਜੀਂਦ, ਜਿਨ੍ਹਾਂ ਦੀ ਸ਼ਾਦੀ ਕੰਵਰ ਮਹਿੰਦਰ ਪ੍ਰਤਾਪ ਸਿੰਘ ਸਾਹਿਬ ਮੁਰਸ਼ਾਂ ਦੇ ਰਾਈਸ ਨਾਲ ਹੋਈ, ਜਿਨ੍ਹਾਂ ਦਾ ਜਨਮ ਫੱਗਣ ਵਦੀ ਤੇਰਾਂ ਸੰਮਤ ਉੱਨੀ ਸੌ ਉਨਤਾਲੀ ਮੁਤਾਬਕ ਛੇ ਮਾਰਚ ਸੰਮਤ ਅਠਾਰਾਂ ਸੌ ਤਰਾਸੀ ਵਿੱਚ ਹੋਇਆ। ਮੱਘਰ ਸੁਦੀ ਅੱਠ ਸੰਮਤ ਉੱਨੀ ਸੌ ਬਿਆਸੀ ਮੁਤਾਬਕ ਤੇਈ ਨਵੰਬਰ ਸੰਮਤ ਸੰਨ ਸੰਮਤ ਨਹੀਂ ਸੰਨ ਉੱਨੀ ਸੌ ਪੱਚੀ ਮੁਕਾਮ ਦਿੱਲੀ ਸੁਰਗਵਾਸ ਹੋਏ। ਇਹ ਸਮਾਧ ਮਹਾਰਾ ਮਹਾਰਾਜਾ ਸਰ ਰਣਬੀਰ ਸਿੰਘ ਗਜਿੰਦਰ ਬਹਾਦਰ ਨੇ ਸੰਮਤ ਉੱਨੀ ਸੌ ਚੁਰਾਸੀ ਮੁਤਾਬਕ, ਚੁਰਾਸੀ ਨਹੀਂ ਪਚਾਸੀ ਮੁਤਾਬਕ ਉੱਨੀ ਸੌ ਅਠਾਈ ਈਸਵੀ ਵਿੱਚ ਤਿਆਰ ਕਰਾਈ। ਵਾਹ ਜੀ, ਕੀਮਤੀ ਚੀਜ਼ਾਂ। ਆਹ ਬਾਗ ਲਾਇਆ ਹੋਇਆ ਬਈ ਸੱਜਣੋ ਮਸੰਮੀਆਂ ਦਾ, ਲੱਗ ਗਈਆਂ ਦੁਬਾਰੇ। ਦੇਖ ਦੇਖ ਲਿਆ ਕਰੋ ਚੰਗੀਆਂ ਚੀਜ਼ਾਂ ਕਲਯੁਗੀ ਬੰਦਿਓ, ਕੁਛ ਤਾਂ ਦਿਮਾਗ ਨੂੰ ਠਹਿਰਾਵ ਦਿਆ ਕਰੋ ਗੰਦ ਮੰਦ ਦੇਖਣ ਤੋਂ। ਇੱਧਰ ਸਿਟੀ ਪਾਰਕ, ਲੋਕ ਘੁੰਮਣ ਫਿਰਨ ਆਉਂਦੇ ਨੇ, ਦੇਖੋ ਘੁੰਮਦੇ ਫਿਰਦੇ ਨੇ। ਵਾਹ ਜੀ ਵਾਹ।
ਕੀਮਤੀ ਇਤਿਹਾਸ ਸਾਡਾ ਪੰਜਾਬ ਦੇ ਵਿੱਚ। ਇਹ ਤਾਂ ਦੂਰ ਦੀਆਂ ਗੱਲਾਂ ਨੇ ਸੱਜਣਾ, ਤਾਂ ਲੋਕ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਭੁੱਲ ਗਏ, ਮਹਾਰਾਜ ਦੀ ਸਿੱਖੀ ਛੱਡਤੀ, ਕੇਸ ਦਾੜੇ ਕਟਵਾ ਤੇ। ਇਹ ਜਿਹੜੇ ਸਾਰੇ ਰਾਜੇ ਸੀ ਨਾ, ਇਹ ਸਾਰੇ ਰਾਜੇ ਜਿਹੜੇ ਸੀਗੇ ਸਿੰਘ ਸੀ, ਸਿੱਖ ਸੀਗੇ, ਕੇਸਾਧਾਰੀ ਸੀਗੇ। ਇਹ ਜਿਹੜੀ ਆ ਮਹਾਰਾਜਾ ਰਣਜੀਤ ਨਾਨਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਾ ਜੀ ਦੀ ਸਮਾਧੀ ਹੈ ਇਹ। ਇਹ ਜਿਹੜੀ ਆ ਆਮ ਜਿਹੀ ਗੱਲਾਂ ਨਹੀਂ ਹੈਗੀ, ਇਹ ਸਿੱਖ ਇਤਿਹਾਸ ਆ ਸਾਡਾ, ਸਿੱਖ ਰਾਜ ਨਿਸ਼ਾਨੀਆਂ ਬਹੁਤ ਕੀਮਤੀਆਂ। ਤੇ ਲੋਕ ਤਾਜ ਮਹਿਲ ਦੇਖਣ ਜਾਂਦੇ ਨੇ, ਉੱਥੇ ਨੇ ਸ਼ਾਹਜਹਾਂ ਨੇ ਆਪਦੇ ਘਰ ਵਾਲੀ ਦੀ ਮੁਮਤਾਜ਼ ਦੀ ਉਹ ਬਣਾਈ ਹੋਈ ਆ ਕਬਰ ਉਹਨਾਂ ਦੀ, ਉਹਦੀ 'ਚ ਬਣਾਇਆ ਸੀਗਾ। ਹੋਰ ਕੀ ਆ ਉੱਥੇ? ਫਤਿਹਪੁਰ ਸਿੱਕਰੀ ਜਾਂਦੇ ਨੇ, ਜੈਪੁਰ ਜੋਧਪੁਰ ਜਾਂਦੇ ਨੇ, ਆਹੀ ਚੀਜ਼ਾਂ ਨੇ ਉੱਥੇ, ਆਹੀ ਉਹਨਾਂ ਨੇ ਸਾਂਭੀਆਂ ਹੋਈਆਂ ਨੇ ਉਹਨਾਂ ਨੇ ਆਪਦੇ ਵਿਰਸੇ ਇਤਿਹਾਸ ਕੁਛ ਵੀ ਆ ਉਹਨਾਂ ਨੇ, ਠੀਕ ਆ। ਉਹ ਅਗਲਿਆਂ ਦੇ ਉਹ ਆ ਆਦਵਾ ਉਹਨਾਂ ਦਾ ਸਾਂਭਿਆ ਹੋਇਆ। ਲੋਕ ਆਪਣੇ ਵਾਲੇ ਜਾਂਦੇ ਨੇ ਟਿਕਟਾਂ ਦੇ ਦੇ ਕੇ, ਪੜ੍ਹਦੇ ਵੀ ਨੇ, ਹਿਸਟਰੀ ਦੇ ਵਿੱਚ ਪੜ੍ਹਾਇਆ ਜਾਂਦਾ ਬੱਚਿਆਂ ਨੂੰ। ਤੇ ਇਹਨਾਂ ਚੀਜ਼ਾਂ ਬਾਰੇ ਬਸ ਰਹੇ ਰੱਬ ਦਾ ਨਾਮ, ਕਿੱਥੇ ਨੇੜੇ ਨਾ ਤੇੜੇ ਕੋਈ ਹਿਸਟਰੀ ਨਹੀਂ। ਇਹ ਆਪਣੇ ਸੰਗਰੂਰ 'ਚ ਜਿਹੜੇ ਸੰਗਰੂਰ 'ਚ ਜੰਮੇ ਪਲੇ ਨੇ ਨਾ, ਸੰਗਰੂਰ 'ਚ ਜੰਮੇ ਪਲੇ ਨੇ ਜਿਹੜੇ, ਉਹਨਾਂ ਨੂੰ ਵੀ ਨਹੀਂ ਇਹ ਚੀਜ਼ਾਂ ਦੀ ਨੌਲੇਜ ਹੈ ਵੀ ਸਾਡੇ ਸੰਗਰੂਰ 'ਚ ਆਹ ਚੀਜ਼ਾਂ ਹੈਗੀਆਂ ਪੂਰੇ ਇੱਥੇ। ਪਹਿਲਾਂ ਇੱਥੇ ਖੁੱਲ੍ਹਵਾਰੀ ਹੁੰਦਾ ਸੀਗਾ, ਉੱਧਰ ਨਾਭਾ ਗੇਟ ਆ ਇਹ, ਨਾਭਾ ਗੇਟ, ਨਾਭਾ ਗੇਟ ਤਾਂ ਸਾਰੇ ਹੀ ਜਾਣਦੇ ਆ, ਉਹਦੇ ਨਾਲ ਆ ਵਿੱਚ ਅੰਦਰ, ਠੀਕ ਹੈ। ਤੇ ਇਹ ਸਮਾਧੀਆਂ ਨੇ, ਠੀਕ ਹੈ। ਇੱਧਰ ਨਾਲ ਹੀ ਗੁਰਦੁਆਰਾ ਸਾਹਿਬ, ਸ਼ਾਹੀ ਸਮਾਧਾਂ ਦਾ ਨਾਮ ਗੁਰਦੁਆਰਾ ਸਾਹਿਬ ਦਾ। ਇਹ ਮੇਨ ਗੇਟ ਹੁੰਦਾ ਸੀ ਗੁਰਦੁਆਰਾ ਸਾਹਿਬ ਦਾ, ਇਹ ਵਾਲਾ ਜਿਹੜਾ ਹੁਣ ਪਿੱਛੋਂ ਦੀ ਆ, ਪਰਾਂ ਦੀ ਕੀਤਾ। ਕਿਉਂ ਇੱਧਰ ਦੀ ਉਹਨਾਂ ਨੇ ਜਗ੍ਹਾ ਰੋਕ ਲਈ ਪਰਲੇ ਪਾਸੋਂ, ਜਦ ਕੋਈ ਬਾਲੀ ਵਾਰਸ ਨਹੀਂ ਰਹਿੰਦਾ, ਉਹ ਕਾਲਜ ਵਾਲਿਆਂ ਨੇ ਜਗ੍ਹਾ ਰੋਕ ਲਈ ਤੇ ਗੇਟ ਬੰਦ ਕਰਤਾ ਉੱਧਰ ਦੀ। ਇੱਧਰ ਦੀ ਆਵਾਜਾਈ ਸੀਗੀ ਮੇਨ, ਐਂ ਆਉਂਦੇ ਸੀਗੇ ਲੋਕ, ਨਾਲੇ ਯਾਦਾਂ ਦੇਖਦੇ ਲੋਕ ਮਹਾਰਾਜ ਨੂੰ ਨਮਸਕਾਰ ਕਰਦੇ ਹੁੰਦੇ ਸੀਗੇ ਇੱਥੇ। ਇਹ ਚੀਜ਼ਾਂ ਬਹੁਤ। ਇਹ ਗੁਰਦੁਆਰਾ ਸਾਹਿਬ ਵੀ ਜਿਹੜਾ ਪੁਰਾਣਾ, ਡੇਢ ਦੋ ਸੌ ਸਾਲ ਪੁਰਾਣਾ ਹੋ, ਤਿੰਨ ਚਾਰ ਇੱਟਾਂ ਦੀ ਕੰਧ ਹੈ, ਚਾਰ ਪੰਜ ਬੰਦਿਆਂ ਦੇ ਜੱਫੇ 'ਚ ਨਹੀਂ ਆਉਂਦੇ ਥੰਮਲੇ ਜਿਹੜੇ ਅੰਦਰ ਨੇ ਬਣੇ ਹੋਏ ਪਿੱਲਰ। ਦੇਖੋ ਇੱਧਰ ਜਿਹੜਾ ਇਹ ਇਹ ਮੰਦਿਰ ਆ, ਇਹ ਵੀ ਸਰਕਾਰੀ ਆ, ਜੀਂਦ ਰਿਆਸਤ, ਇਹ ਵੀ ਰਾਜਿਆਂ ਨੇ ਬਣਾਇਆ ਹੋਇਆ ਸੀਗਾ। ਇੱਧਰ ਤਲਾਬ ਸੀਗਾ, ਰਾਣੀਆਂ ਇਸ਼ਨਾਨ ਕਰਨ ਆਉਂਦੀਆਂ ਸੀ ਉੱਧਰ, ਵਿੱਚ ਦੀ ਰਾਹ ਹੁੰਦਾ ਸੀ, ਹੁਣ ਬੰਦ ਕਰਤਾ, ਠੀਕ ਹੈ। ਬਹੁਤ ਵੇਖੋ, ਉਹ ਲੋਕੋ, ਉਹ ਲੋਕੋ ਜਾਗ ਜੋ ਓਏ। ਇਹ ਨਾਭਾ ਗੇਟ ਆ, ਨਾਭਾ ਗੇਟ, ਠੀਕ ਹੈ। ਆਹ ਦੇਖੋ, ਆਹ ਕੰਧ ਦੇਖ ਲਓ ਕਿੰਨੀ ਚੌੜੀ ਆ, ਬਹੁਤ ਚੌੜੀ ਕੰਧ ਹੈ, ਤਿੰਨ ਇੱਟਾਂ ਦੀ ਆ ਘੱਟੋ ਘੱਟ। ਦੇਖੋ, ਇੱਕ, ਦੋ, ਤਿੰਨ, ਤਿੰਨ ਇੱਟਾਂ ਦੀ। ਆਮ ਨਿੰਮ ਵੀ ਬਹੁਤ ਪੁਰਾਣਾ ਹੈ। ਸਾਰੇ ਦਰਖਤ, ਉਹ ਅੰਬ ਦਾ ਬੂਟਾ, ਜਾਮਣ ਉੱਧਰ, ਬਹੁਤ ਪੁਰਾਣੀਆਂ ਨੇ। ਕਿਆ ਬਾਤ ਆ। ਮਾੜੀ ਜਿਹੀ ਕਲਿੱਕ ਕਰਦੇ, ਦੇਖਦੇ ਨਾਲ ਦੀ ਨਾਲ ਛੱਡ ਦਿੰਦੇ ਨੇ। ਕੋਈ ਨੰਗੇਜ ਚੱਲ ਰਿਹਾ ਹੁੰਦਾ ਹੈ, ਜਿਹੜੀਆਂ ਸਵਾਦ ਦਿੰਦੀਆਂ ਨੇ ਵੀਡੀਓ, ਉਹ ਦੇਖਦੇ ਨੇ ਲੋਕ। ਸਦਕੇ ਤੁਹਾਡੀ ਸੋਚ ਦੇ, ਗੰਦ ਮੰਦ ਪਸੰਦ ਕਰਨ ਵਾਲਿਓ, ਮੁਬਾਰਕ ਆ ਤੁਹਾਡੀ ਸੋਚ ਨੂੰ। ਚੀਜ਼ਾਂ ਦੇਖਿਆ ਕਰੋ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।